ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਇਹ ਆਪਣਾ ਸਾਗ ਰਿੱਝ ਰਿਹਾ ਵਾ। ਇਹ ਵੀਡੀਓ ਕੱਲ੍ਹ ਵਾਲੀ ਵੀਡੀਓ ਦਾ ਹੀ ਅੱਗੇ ਆਪਾਂ ਸਟਾਰਟ ਕਰਤਾ ਸੀ, ਕਿਉਂਕਿ ਵੀਡੀਓ ਦੂਜੀ ਲੰਬੀ ਕਾਫੀ ਹੁੰਦੀ ਸੀਗੀ, ਫਿਰ ਵੇਖਣੀ ਔਖੀ ਆ ਜੀ, ਹਨਾ? ਅੱਠ ਦਸ ਮਿੰਟ ਦੀ ਵੀਡੀਓ ਕਾ ਹੱਦ ਤੋਂ ਹੱਦ ਬਹੁਤ ਹੁੰਦੀ ਆ। ਤੇ ਸ਼ਾਮ ਦਾ ਟਾਈਮ ਹੈ ਜੀ, ਤੇ ਆਪਾਂ ਪਸ਼ੂ ਪਾਣੀ ਪਿਆ ਕੇ ਕਰਤੇ ਆ ਅੰਦਰ, ਤੇ ਹੁਣ ਚੋਣੀਆਂ ਆਪਾਂ ਧਾਰਾਂ। ਤੇ ਇਹ ਕਰ ਰਹੀਆਂ ਵੇਟ ਮੇਰੀ, ਤੇ ਮੈਂ ਉਧਰ ਪਾਣੀ ਗਰਮ ਰੱਖ ਕੇ ਆਈ, ਕਿਉਂਕਿ ਆਪਾਂ ਥਣ ਗਰਮ ਥਣ ਪਾਣੀ ਨਾਲ ਧੋਨੇ ਆ ਜੀ, ਤੇ ਥਣ ਪਾਟਦੇ ਆ, ਠੰਡ ਆ ਗਈ ਆ, ਤੇ ਤਾਂ ਕਰਕੇ ਪਾਣੀ ਗਰਮ ਰੱਖ ਕੇ ਆਈ। ਤੇ ਇੱਧਰ ਪਸ਼ੂ ਪਾਣੀ ਪਿਆ ਕੇ ਆਪਾਂ ਕਰਤੇ ਅੰਦਰ, ਤੇ ਸਾਗ ਆਪਣਾ ਰਿੱਝ ਚੁੱਕਿਆ, ਥੋੜੀ ਜਿਹੀ ਅੱਗ ਘਟਾਤੀ ਆ। ਤੇ ਟਾਈਮ ਹੋ ਗਿਆ ਇੱਥੇ ਪੰਜ ਦਾ, ਤੇ ਹੁਣ ਆਪਾਂ ਧਾਰਾਂ ਸਟਾਰਟ ਕਰਦੇ ਆ ਚੋਣੀਆਂ। ਫਿਰ ਵੀ ਆਪਾਂ ਨੂੰ ਕਵੇਲਾ ਹੋ ਜਾਂਦਾ, ਤੇ ਆਪਾਂ ਹੁਣ ਰੂਟੀਨ ਬਣਾਉਣਾ, ਇੱਕ ਦੋ ਦਿਨ ਲੱਗਣਗੇ ਹਜੇ ਰੂਟੀਨ ਬਣਨ ਨੂੰ। ਸਦਿਆਂ ਚੋਣੀਆਂ ਸਟਾਰਟ ਕਰਿਆ ਕਰਾਂਗੇ ਧਾਰਾਂ ਜੀ, ਤੇ ਜਿਹੜੇ ਸੱਤ ਵਜੇ ਨੂੰ ਵਿਹਲੇ ਹੋ ਜਾਈਏ। ਤੇ ਇੱਕ ਡੈਰੀ ਛੇਤੀ ਮੁੜ ਕੇ ਬੰਦ ਹੋ ਜਾਂਦੀ ਆ, ਇੱਕ ਆਪਣੇ ਕੰਮਾਂ ਨੂੰ ਮੁੜ ਕੇ ਕਵੇਲਾ ਹੋ ਜਾਂਦਾ ਵਾ, ਤਾਂ ਕਰਕੇ ਜੀ। ਤੇ ਲਓ ਜੀ, ਤੁਹਾਨੂੰ ਆਪਾਂ ਇੱਧਰ ਸਾਗ ਦਿਖਾ ਦਿੰਨੇ ਆ। ਤੇ ਵਲੌਗ ਸਟਾਰਟ ਕੀਤਾ ਹੋਵੇ ਤਾਂ ਫਿਰ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਕੰਟੀਨਿਊ ਕਰਕੇ ਉਹਨੂੰ ਹਨਾ ਕੰਪਲੀਟ ਕਰ ਲਈਏ, ਜੇ ਨਾ ਕੀਤਾ ਹੋਵੇ ਫਿਰ ਘਾਲੋਂ ਹੋ ਜਾਂਦੀ ਹੈ। ਤਾਂ ਕਰਕੇ ਮੈਂ ਨਾਲ ਦੀ ਨਾਲ ਹੀ ਸਟਾਰਟ ਕਰ ਲਿਆ ਸੀ, ਮੈਂ ਕਿਹਾ ਹੁਣੇ ਸਟਾਰਟ ਕਰ ਲਾਂ ਦੋ ਇੱਕ ਦੋ ਮਿੰਟ ਦਾ, ਤੇ ਫਿਰ ਕੱਲ੍ਹ ਨੂੰ ਕੁਛ ਪੂਰਾ ਕਰ ਦੂੰਗੀ। ਤੇ ਵੀਡੀਓ ਲਗਾਤਾਰ ਆਪਾਂ ਪਾਉਂਦੇ ਰਵਾਂਗੇ, ਕਿਉਂਕਿ ਆਪਣੇ ਟਾਈਮ ਦੀ ਪ੍ਰੋਬਲਮ ਆ ਰਹੀ ਆ, ਆਪਣਾ ਵਾਚ ਟਾਈਮ ਘਟਦਾ ਵਾ, ਤਾਂ ਕਰਕੇ। ਤੇ ਡੇਲੀ ਵੀਡੀਓ ਪਾ ਕੇ ਨਾਲ ਦੀ ਨਾਲ ਹੁਣ ਆਪਾਂ ਲਾਈਵ ਵੀ ਆਇਆ ਕਰਾਂਗੇ, ਥੋੜ੍ਹਾ ਜਿਹਾ ਰੂਟੀਨ ਬਣਾ ਲਈਏ ਦੋ ਚੌਂ ਦਿਨਾਂ ਦੇ ਵਿੱਚ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਛੇ ਵਜਣ ਚ ਪੰਜ ਮਿੰਟ ਰਹਿੰਦੇ ਆ। ਆਪਾਂ ਧਾਰਾਂ ਚੋ ਕੇ ਤੱਪੜ ਦਿੱਤਾ ਛੱਡ, ਵੇਖਣਾ ਸੀਗਾ ਵੀ ਆਹ ਜਿਹੜੀ ਚਿੱਟੀ ਬੋਰੀ ਲਾਈ ਇੰਨਾ ਕੁ ਘਟਦਾ ਸੀਗਾ ਆਪਣਾ। ਇੱਧਰਲਾ ਹਜੇ ਲਾਉਣ ਵਾਲਾ, ਸਰਦਾਰ ਜੀ ਵੀ ਖੇਤੋਂ ਆ ਗਏ ਆ, ਕਿਉਂਕਿ ਕਣਕ ਬੀਜੀ ਤੋਂ ਬਾਅਦ ਹੁਣ ਖੇਤ ਦੇ ਆੜਾਂ ਬੰਨੇ ਜੇ ਬਣਾਉਂਦੇ ਆ, ਪਾਣੀ ਲਾਉਣਾ ਮੁੜ ਕੇ ਸੌਖਾ ਵਾ, ਤੇ ਖਾਲੇ ਖੂਲੇ ਜੇ ਬਣਾਉਂਦੇ ਆ। ਤੇ ਇੱਧਰ ਆਪਣੇ ਬੱਚੇ ਖੜੇ ਆ, ਸੁਲਤਾਨ ਤੇ ਦਾਰਾ। ਦਾਰਾ ਚੁੱਪ ਕੀਤਾ ਬੰਦਾ ਵਾਕਿਆ ਹੀ ਮਾੜਾ ਹੁੰਦਾ, ਚੁੱਪ ਕੀਤਾ ਜਾਂ ਇੰਨਾ ਇੱਕ ਟੁੱਟੂ ਜਿਹਾ ਹੈਗਾ ਭੈੜਾ ਦਾਰਾ, ਜਿਹੜੀ ਛੱਡ ਗੱਲ ਦੀ। ਉਹ ਵਿਚਾਰਾ ਹਜੇ ਹੋਰ ਹਿਸਾਬ ਦਾ, ਦਾਰਾ ਜਿਹਾ ਬਾਹਲਾ ਭੈੜਾ ਹੈ ਇਹ। ਤੇ ਹੁਣ ਆਪਾਂ ਇਹਨਾਂ ਨੂੰ ਇੱਥੇ ਜਿਹੜਾ ਕਿੱਲਾ ਰਹਿੰਦਾ ਇੱਧਰ ਨੂੰ ਕਰ ਦਾਂਗੇ ਇਹਨਾਂ ਨੂੰ। ਤੇ ਦਾਣਾ ਦੂਣਾ ਸਾਰਾ ਪਾਤਾ, ਬੰਨਤੀਆਂ, ਤੱਪੜ ਲਾਉਣ ਵਾਲਾ, ਤੇ ਆਪਾਂ ਪਾ ਲਗੇ ਆਲਣ ਜੀ। ਖੇਤੋਂ ਆ ਗਏ ਆ, ਅੱਜ ਦਿਹਾੜੀ ਕਾ ਸੀਗਾ ਹਨਾ, ਉਹਨੇ ਰੋਟੀ ਲੈ ਕੇ ਜਾਣੀ ਆ। ਤੇ ਆਪਣਾ ਸਾਗ ਰਿੱਝ ਚੁੱਕਿਆ, ਰਿੱਝ ਚੁੱਕਿਆ ਜੀ, ਤੇ ਆਪਾਂ ਹੁਣ ਆ ਪਾ ਦਈਏ ਆਲਣ, ਤੇ ਥੋੜੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਦੇ ਆ, ਜੇ ਟਾਈਮ ਹੋਇਆ, ਤੇ ਨਹੀਂ ਆਪਾਂ ਕੱਲ ਨੂੰ ਵੀਡੀਓ ਬਣਾ ਲਾਂਗੇ ਜੀ। ਦੁੱਧ ਵਾਰ ਦਿੱਤਾ ਸਾਂਭ, ਇੰਨਾ ਹਨੇਰਾ ਹੋਇਆ।
ਕੈਮਰੇ 'ਚ ਥੋੜ੍ਹਾ ਜਿਹਾ ਸਾਫ਼ ਦਿੰਦਾ, ਪਰ ਥੋੜ੍ਹਾ ਜਿਹਾ ਜ਼ਿਆਦਾ ਹਨੇਰਾ ਹੋਇਆ ਵਾ। ਛੇ ਵਜੇ 'ਚ ਹਜੇ ਤਿੰਨ ਮਿੰਟ ਰਹਿ ਗਏ ਜੀ, ਤਿੰਨ ਮਿੰਟ ਰਹਿ ਗਏ, ਹਾਂਜੀ, ਠੀਕ ਹੈ ਜੀ। ਲਓ ਜੀ, ਆਪਾਂ ਸਾਗ ਲਾਹ ਲਿਆਂਦਾ, ਇਸ ਤਰ੍ਹਾਂ ਇਹ ਰਿੱਝ ਗਿਆ ਤੇ ਇੱਧਰ ਆਪਾਂ ਆਲਣ ਘੋਲ ਲਿਆ ਤੇ ਆ ਗ੍ਰੈਂਡਰ ਨਾਲ ਹੀ ਆਪਾਂ ਸਾਰਾ ਕੁਛ ਇਹਦਾ ਕਰ ਦਾਂਗੇ, ਕਿਉਂਕਿ ਮੇਰੀ ਮੰਮਾ ਐਂ ਕਰਦੇ ਹੁੰਦੇ ਸੀਗੇ, ਉਹਨਾਂ ਨੇ ਪਾਣੀ ਸੁਕਾ ਲੈਣਾ ਸਾਗ ਦਾ ਤੇ ਮੁੜ ਕੇ ਆਲਣ ਇਸ ਤਰ੍ਹਾਂ ਕਰਕੇ ਘੋਲ ਕੇ ਪਾ ਕੇ ਤੇ ਥੋੜ੍ਹਾ ਜਿਹਾ ਸੇਕ ਲਵਾ ਲੈਣਾ। ਠੀਕ ਹੈ ਜੀ, ਆਪਾਂ ਵੀ ਹੁਣ ਇਹਨੂੰ ਗ੍ਰੈਂਡ ਕਰਕੇ ਆਲਣ ਪਾ ਲਈਏ, ਕਿਉਂਕਿ ਕੈਮਰਾਮੈਨ ਮੈਂ ਹੀ ਹਾਂ ਤੇ ਮੈਨੂੰ ਇੱਕ ਹੱਥ ਨਾਲ ਕੰਮ ਨਹੀਂ ਕਰਨਾ ਆਉਣਾ ਤੇ ਕੈਮਰਾ ਰੱਖਣਾ ਪੈਣਾ ਜੀ। ਲਓ ਜੀ, ਰਿੱਝ ਕੇ ਇਸ ਤਰ੍ਹਾਂ ਬਣ, ਕਿਉਂਕਿ ਮੱਧਨੀ ਦਾ ਘੋਟਿਆ ਇਹ ਪਸੰਦ ਨਹੀਂ ਕਰਦੇ, ਨਹੀਂ ਤਾਂ ਮੈਂ ਮੱਧਨੀ ਨਾਲ ਘੋਟ ਲਾਂ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਚੁੱਲ੍ਹੇ 'ਤੇ ਫੇਰ ਧਰੇ ਆਉਣੇ ਆ ਤੇ ਆਟਾ ਜਿਹੜਾ ਕੱਚਾ ਪਾਇਆ ਉਹ ਰਿੱਝ ਜੂਗਾ ਤੇ ਆਪਾਂ ਰੋਟੀ ਲਾ ਲਈਏ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਤਿ ਸ੍ਰੀ ਅਕਾਲ ਦੁਬਾਰਾ। ਤਾਂ ਜੀ ਅੰਮ੍ਰਿਤ ਵੇਲਾ ਹੋਇਆ, ਅਗਲੀ ਸਵੇਰ ਹੋ ਗਈ। ਕੱਲ੍ਹ ਆਪਾਂ ਤੋਂ ਬਲੌਗ ਕੰਟੀਨਿਊ ਨਹੀਂ ਹੋਇਆ ਕਿਉਂਕਿ ਦਿਹਾੜੀਆ ਲੱਗਿਆ ਸੀਗਾ, ਫਿਰ ਸਾਗ ਚਾਲਣ ਵਗੈਰਾ ਪਾ ਕੇ ਰੋਟੀ ਲਾਹ ਕੇ ਦੇਣੀ ਸੀਗੀ ਉਹਨੂੰ, ਤੇ ਬਾਅਦ 'ਚ ਫਿਰ ਮੈਂ ਕੰਮਾਂ 'ਚ ਬਿਜ਼ੀ ਹੋ ਗਈ ਤੇ ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਹੀ ਬਣਾ ਦਾਂਗੇ। ਤੇ ਹੁਣ ਸਵਾ ਛੇ ਦਾ ਟਾਈਮ ਆ, ਆਪਾਂ ਧਾਰਾਂ ਚੋ ਕੇ ਕੱਢ ਕੇ ਪਸ਼ੂਆਂ ਨੂੰ ਪਾਣੀ ਪਿਆ ਕੇ ਤੇ ਪੱਠਾ ਡੱਕਾ ਪਾ ਕੇ, ਪਾਣੀ ਪਿਆ ਕੇ ਨਹੀਂ ਸੱਚ, ਪੱਠੇ ਪਾ ਕੇ ਤੇ ਇਹਨਾਂ ਨੂੰ ਬਾਹਰ ਕੱਢਤਾ ਤੇ ਦੋਵਾਂ ਝੋਟੀਆਂ ਨੂੰ, ਕਿਉਂਕਿ ਇਹ ਪਾਸੇ ਹੁੰਦੀਆਂ, ਦੂਜੀਆਂ ਤਾਂ ਅੰਦਰ ਹੀ ਖੜੀਆਂ। ਲਾਈਟਾਂ ਬੁਝਾਤੀਆਂ ਸੀ ਜੀ, ਮੈਨੂੰ ਆਏਂ ਹੁੰਦਾ ਮੱਖੀ ਮੱਛਰ ਜਿਹਾ ਆਉਂਦਾ। ਤੇ ਇੱਧਰ ਬੱਚਿਆਂ ਤੇ ਬੱਚਿਆਂ ਨੂੰ ਪੱਠੇ ਪਾ ਕੇ ਤੇ ਰੱਖੇ ਵੀ ਆ, ਉਹ ਬੈਠੇ ਅੱਡੋ ਅੱਡ ਹੋਏ, ਸੁਲਤਾਨ ਤੇ ਦਾਰਾ ਦੋਵੇਂ ਜਾਣੇ। ਤੇ ਸੁਲਤਾਨ ਸੁਸਤ ਰਹਿਣ ਲੱਗਿਆ ਜੀ, ਪਤਾ ਨਹੀਂ ਕੀ ਗੱਲ ਹੈ। ਦੁੱਧ ਵੀ ਇਹਨੂੰ ਉਹੀ ਛੱਡੀਦਾ ਵਾ ਤੇ ਪੱਠਿਆਂ ਨੂੰ ਵੀ ਮੂੰਹ ਮਾਰ ਲੈਂਦਾ, ਪਰ ਸੁਸਤ ਆ ਪਤਾ ਨਹੀਂ ਕਾਹਤੋਂ ਉਹ ਸੁਲਤਾਨ। ਦਾਰਾ ਤਾਂ ਹਜੇ ਐਕਟਿਵ ਹੈ, ਦਾਰੇ ਦਾ ਚਿਹਰਾ ਵੀ ਐਕਟਿਵ ਆ, ਪਰ ਇਹ ਥੋੜ੍ਹਾ ਜਿਹਾ ਚਿਹਰੇ ਤੋਂ ਸੁਸਤ ਹੋ ਗਿਆ ਵਾ। ਮਲੱਪਾਂ ਵਾਲੀ ਦਵਾਈ ਵੀ ਇਹਨੂੰ ਦੇਤੀ ਆ, ਪਤਾ ਨਹੀਂ ਕੀ ਗੱਲ ਹੈ। ਤੇ ਇੱਧਰ ਆਪਾਂ ਲਾਈਟ ਬੁਝਾਤੀ ਸੀਗੀ। ਠੀਕ ਹੈ ਜੀ, ਤੇ ਆਪਾਂ ਲਾ ਲਏ ਰਾ ਲਾ ਰਹੀ ਹਾਂ ਮੈਂ ਹੁਣ ਝਾੜੂ ਪੋਚਾ। ਝਾੜੂ ਪੋਚਾ ਕਰਕੇ ਤੇ ਕੱਪੜੇ ਆਪਾਂ ਕੱਲ੍ਹ ਧੋ ਲਏ ਸੀਗੇ ਤੇ ਚਾਹ ਬਣਾ ਲਈ ਆ, ਦੁੱਧ ਗਰਮ ਕਰ ਲਿਆ, ਦੁੱਧ ਪਾਤਾ ਭਾਂਡਿਆਂ 'ਚ ਜਿਹਦਾ ਪਾਉਣਾ। ਠੀਕ ਹੈ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ, ਨਹਾ ਕੇ ਗੁਰਦੁਆਰਾ ਸਾਹਿਬ ਜਾ ਆਈਏ ਝਾੜੂ ਪੋਚਾ ਲਾ ਕੇ। ਲਓ ਜੀ, ਸੁਬਾਹ ਤੋਂ ਸ਼ਾਮ ਹੋ ਗਈ ਆ, ਬਾਅਦ ਚ ਆਪਣੇ ਤੋਂ ਕੈਮਰਾ ਨਹੀਂ ਚੱਕਿਆ ਗਿਆ। ਆਪਾਂ ਚਲੇ ਗਏ ਸੀ ਕਿਤੇ ਲਾਮ ਤੇ ਆਉਂਦੇ ਹੋਏ ਕਰਕੇ ਆਏ ਆ ਥੋੜ੍ਹੀ ਜਿਹੀ ਸ਼ੋਪਿੰਗ ਤੇ ਤੁਹਾਨੂੰ ਵੀ ਸ਼ੋਪਿੰਗ ਦਿਖਾਉਣੇ ਆ। ਤੇ ਇੱਧਰ ਪਸ਼ੂਆਂ ਦਾ ਪਾਇਆ ਹੋਇਆ ਰੌਲਾ, ਉਹ ਕਹਿੰਦੇ ਵੀ ਸਾਨੂੰ ਚੋਲਾ ਸੁਬਾਹ ਸਦਿਆਂ ਦੀਆਂ ਚੋਈਆਂ ਵਾਂ ਤੇ ਵੀ ਹੁਣ ਬਹੁਤ ਟਾਈਮ ਹੋ ਗਿਆ, ਹੁਣ ਆਈ ਆ, ਸਾਰੇ ਆਵਾਜ਼ਾਂ ਮਾਰਦੇ ਆ ਮੈਨੂੰ। ਦਿਖਾਵਾਂ ਕੈਮਰਾ ਕਰਕੇ ਤੁਹਾਨੂੰ।
ਮੂੰਹ ਚੱਕੇ ਇੱਧਰ ਨੂੰ ਸਣੇ, ਉਹ ਦਾਰਾ ਸਿੰਘ ਵਰਗੇ ਝਾਕਦੇ ਆ ਜੀ। ਇਹੀ ਹੁੰਦਾ। ਮੈਨੂੰ ਤਾਂ ਹੀ ਇਹਨਾਂ ਦਾ ਮੋਹ ਆਉਂਦਾ, ਇਹ ਮੇਰਾ ਮੋਹ ਕਰਦੀਆਂ, ਕੋਈ ਉਡੀਕੇ ਚਾਹੇ ਨਾ ਉਡੀਕੇ ਮੈਨੂੰ, ਪਰ ਮੇਰੇ ਪਸ਼ੂ ਮੈਨੂੰ ਜ਼ਰੂਰ ਉਡੀਕਦੇ ਰਹਿੰਦੇ ਆ ਵੀ ਕਿੱਧਰ ਗਈ। ਤੇ ਠੀਕ ਹੈ ਜੀ, ਆਪਾਂ ਤੁਹਾਨੂੰ ਜਿਹੜੀ ਆਪਾਂ ਸ਼ਾਪਿੰਗ ਕਰੀ ਉਹ ਦਿਖਾ ਦਈਏ ਤੇ ਫਿਰ ਆਪਾਂ ਚੱਲਦੇ ਹਾਂ ਪਸ਼ੂਆਂ ਵੱਲ, ਕੱਢਦੇ ਹਾਂ ਧਾਰਾਂ, ਕਿਉਂਕਿ ਪੰਜ ਵੱਜ ਗਏ ਆ ਸ਼ਾਮ ਦੇ। ਪੱਕੇ ਪੱਕੇ ਥਾਂ ਤੇ ਪਾ ਲਿਆ ਕਰਾਂਗੇ। ਤੇ ਪਸ਼ੂਆਂ ਵਾਸਤੇ ਬੂਟ ਲਿਆਂਦੇ ਆ ਜੀ, ਆਹ ਵਧੀਆ ਫੋਮ ਦੇ। ਮੈਂ ਤਾਂ ਲੈਂਦੀ ਨਹੀਂ ਸੀ ਵੈਸੇ, ਫਿਰ ਮੈਨੂੰ ਵਧੀਆ ਲੱਗੇ, ਮੈਂ ਕਿਹਾ ਵੀ ਵਧੀਆ ਮੁਲਾਇਮ ਹੈ, ਮੈਂ ਕੱਪੜੇ ਦੇ ਹੀ ਪਾਉਣੀ ਹੁੰਦੀ ਆ, ਕਿਉਂਕਿ ਮੇਰੇ ਪੈਰ ਇੱਕ ਕਾਲੇ ਹੋ ਜਾਂਦੇ, ਇੱਕ ਮੇਰੇ ਆਹ ਚੀਜ਼ ਤੋਂ ਲੱਗਦੇ ਆ, ਪਰ ਇਹ ਮੈਨੂੰ ਮੁਲਾਇਮ ਲੱਗੇ ਵੀ ਠੰਡ 'ਚ ਵੀ ਕਹਿੰਦਾ ਉਹ ਕਹਿੰਦੇ ਆਕੜਦੇ ਨਹੀਂ ਗੇ, ਇਹ ਵਧੀਆ ਵਾਲੀ ਫੋਮ ਹੈ। ਜੇ ਨਾ ਵਧੀਆ ਲੱਗੇ ਕਹਿੰਦੇ ਮੋੜ ਜਿਓ। ਫਿਰ ਮੈਂ ਇੱਕ ਜੋੜਾ ਇਹ ਲਿਆਂਦਾ, ਇੱਕ ਜੋੜਾ ਆਹ ਲਿਆਂਦਾ। ਇਹ ਆਪਾਂ ਬਾਅਦ 'ਚ ਪਸ਼ੂਆਂ ਦਾ ਆਹ ਕੰਮ ਕਰਨ ਤੋਂ ਬਾਅਦ ਇਹ ਲਾਹ ਦਿਆ ਕਰਾਂਗੇ ਤੇ ਬਾਅਦ 'ਚ ਆਹ ਪਾ ਲਿਆ ਕਰਾਂਗੇ। ਤੇ ਆਹ ਆਪਣੇ ਦੋ ਜੋੜੇ ਜਰਾਬਾਂ ਦੇ ਆ ਜੀ। ਤੇ ਤੁਹਾਨੂੰ ਮੇਰੀ ਸ਼ਾਪਿੰਗ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਆਪਾਂ ਸ਼ਾਪਿੰਗ ਕਰਕੇ ਪਹਿਲੀ ਵਾਰ ਕੈਮਰੇ 'ਚ ਮੈਂ ਦਿਖਾਈ ਹੈ ਮੈਨੂੰ ਲੱਗਦਾ ਹਨਾ, ਤੇ ਨਹੀਂ ਦਿਖਾਈ, ਮੈਨੂੰ ਸੰਗ ਜਿਹੀ ਆ ਜਾਂਦੀ ਵੀ ਕੀ ਤੁਹਾਨੂੰ ਦਿਖਾਵਾਂ ਇਹ ਚੀਜ਼। ਤੇ ਹੋਰ ਤੁਹਾਨੂੰ ਪਤਾ ਹੀ ਆ ਹਨਾ, ਲਟਰਮ ਪਟਰਮ ਹੋਰ ਵੀ ਹੁੰਦਾ ਵਾ, ਤੇ ਉਹ ਖਰੀਦਿਆ। ਹਜੇ ਮੇਰੇ ਲੋਅਰ ਰਹਿ ਗਏ, ਕਿਉਂਕਿ ਸਰਦੀਆਂ ਦੇ ਵਿੱਚ ਮੈਂ ਲੋਅਰ ਪਾ ਲੈਂਦੀ ਹੁੰਦੀ ਹਾਂ ਕਮੀਜ਼ ਦੇ ਨਾਲ। ਪਸ਼ੂਆਂ ਦਾ ਕੰਮ ਕਰਦੀ ਕਰਦੀ ਉਹ ਮੇਰਾ ਯਾਦ ਭੁੱਲ ਗਿਆ, ਨਹੀਂ ਤਾਂ ਮੈਂ ਉਹ ਵੀ ਲੈ ਆਉਣੇ ਸੀਗੇ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਮੇਰੀ ਇੱਕ ਰਿਕਵੈਸਟ ਹੈ ਜੀ, ਸਾਰੇ ਜਾਣੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਕੇ ਲਾਈਕ ਕਮੈਂਟ ਕਰ ਦਿਆ ਕਰੋ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ, ਨਹੀਂ ਕੋਈ ਗੱਲ ਨਹੀਂ ਜੀ, ਜੇ ਨਹੀਂ ਚੰਗੀ ਲੱਗਦੀ ਤਾਂ ਨਾ ਕਰਿਆ ਕਰੋ। ਤੇ ਜਿਹੜੇ ਨਵੇਂ ਆ ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨਾਲ ਪ੍ਰੈਸ ਕਰ ਲਿਆ ਕਰੋ। ਤੇ ਜਿਨ੍ਹਾਂ ਦਾ ਕੀਤਾ ਹੋਇਆ ਤੇ ਬਹੁਤ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਚਲੋ ਜੀ ਠੀਕ ਹੈ। ਤੇ ਮੇਰੀ ਸ਼ਾਪਿੰਗ ਕਿੱਦਾਂ ਦੀ ਲੱਗੀ? ਮੇਰੇ ਇਹ ਬੂਟ ਜੁੱਤੀ ਟਾਈਪ ਲਏ ਆ ਮੈਂ ਇਹ, ਤੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਵੈਸੇ ਤਾਂ ਮੇਰੇ ਸੱਤ ਨੰਬਰ ਆਉਂਦਾ, ਪਰ ਪਤਾ ਨਹੀਂ ਇਹਦਾ ਕਿਉਂ ਨੌ ਨੰਬਰ ਆਇਆ। ਇਹ ਬੂਟਾਂ ਦਾ ਵੀ ਨੌ ਨੰਬਰ ਆਇਆ। ਇਹ ਬੂਟ ਜਮਾਂ ਲਾਈਟ weight ਆ, ਜਮਾਂ ਹੀ weight ਹੈ ਨਹੀਂ ਇਹਨਾਂ ਦਾ। ਤੇ ਠੀਕ ਹੈ ਜੀ, ਓਕੇ ਬਾਏ।